ਜੀ ਜਿਹੜਾ ਕੀਤਾ ਗਿਆ ਪੈਸੋ ਵੱਲੋਂ ਦੇਖੋ ਜੋ ਫੈਸਲੇ ਕੀਤੇ ਆ ਉਹ ਸਿੰਘ ਸਾਹਿਬ ਜੀ ਦਾ ਆ ਜਾਣਾ ਮੈਸੇਜ ਤੁਹਾਡੇ ਕੋਲੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਜੇਕਰ ਨਾ ਮਰਦ ਉਹ ਸਾਰਾ ਹੀ ਸਾਰੇ ਤੁਹਾਡੇ ਕੋਲ ਆ ਜਾਣਾ ਕੋਈ ਹੋਰ ਇਸ ਕੋਲ ਆ ਪਰਿਵਾਰ ਨੂੰ ਵੀ ਵਿੱਚ ਬਿਠਾਇਆ ਗਿਆ ਸੀਗਾ ਮੀਟਿੰਗ ਦੇ ਵਿੱਚ ਪਰਿਵਾਰ ਆਇਆ ਉਹ ਸਿੰਘ ਸਾਹਿਬ ਜੀ ਨੂੰ ਮਿਲਿਆ ਗੱਲਬਾਤ ਹੋਈ ਉਹਨਾਂ ਦੀ ਯਾਰ ਦੇ ਉਹ ਪਰਿਵਾਰ ਦਾ ਸਿੰਘ ਸਾਹਿਬ ਥੋੜਾ ਜਿਹਾ ਜੇ ਅਗਰ ਆਪਾਂ ਡਿਟੇਲ ਦੇ ਵਿੱਚ ਗੱਲ ਕਰੀਏ ਅਮਰਿਤਪਾਲ ਦੀ ਮਾਤਾ-ਪਿਤਾ ਦਾ ਚਾਚੀ ਨੇ ਕਿਹਾ ਹੈ ਪੁਲਿਸ ਨੇ ਅਰੈਸਟ ਕੀਤਾ ਮੈਂ ਔਰ ਪਹਿਲੀ ਵਾਰੀ ਹੋਇਆ ਕਿ ਲੇਡੀਆਂ ਨੂੰ ਬਿਨਾਂ ਕਿਸੇ ਕਾਰਨ ਦੇ ਸੱਚਕੁੰਜ ਦਾ ਪਰਚਾ ਦਰਜ ਮੈਂ ਕੱਲ ਵੀ ਕਿਹਾ ਇਸ ਤੋਂ ਪਹਿਲਾਂ ਵੀ ਤੁਹਾਨੂੰ ਵੀ ਮੈਂ ਕਹਿ ਚੁੱਕਿਆ ਹਾਂ ਕਿ ਇਹ ਬਹੁਤ ਗਲਤ ਹੋਇਆ ਹੈ ਇਹ ਨਹੀਂ ਹੋਣਾ ਚਾਹੀਦਾ ਸੀਗਾ ਤੇ ਮੰਦਭਗਾ ਪਰਸੋ ਮੋਹੱਲੇ 'ਚ ਵੀ ਜਿਹੜਾ ਪੇਪਰਾਂ 'ਚ ਕੜੇ ਉਤਾਰੇ ਗਏ ਜੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਹੋਣਾ ਮੈਂ ਸਮਝਦਾ ਹਾਂ ਕਿ ਆਉਣ ਵਾਲਾ ਜਿਹੜਾ ਸਮਾਂ ਵੈਸੇ ਤਾਂ 1947 ਤੋਂ ਹੀ ਸਾਡੇ ਨਾਲ ਨਾਲ ਤਾਂ ਧੱਕਾ ਹੁੰਦਾ ਆ ਰਿਹਾ ਤੇ ਪਿਛਲੇ ਕੁਝ ਸਾਲਾਂ ਤੋਂ ਹਾਲਾਤ ਇਸ ਕਿਸਮ ਦੇ ਬਣ ਰਹੇ ਆ ਕਿ ਘੱਟ ਗਿਣਤੀਆਂ ਜਿਹੜੀਆਂ ਨੇ ਭਾਰਤ ਦੇ ਵਿੱਚ ਉਹਨਾਂ ਨੂੰ ਬਿਲਕੁਲ ਜਿਹੜਾ ਹੈ ਉਹ ਖਾਸੀ ਦੇ ਉੱਤੇ ਧੱਕਿਆ ਜਾ ਰਿਹਾ ਉਹਨਾਂ ਦੇ ਹੱਕ ਹਕੂਕਾਂ ਦੀ ਜਿਹੜੀ ਹੈ ਉਲੰਘਣਾ ਹੋ ਰਹੀ ਹੈ ਇੱਥੋਂ ਤੱਕ ਕਿ ਧਾਰਮਿਕ ਜਿਹੜੇ ਅਧਿਕਾਰ ਹੈ ਘੱਟ ਗਿਣਤੀਆਂ ਦੇ ਉਹਨਾਂ ਨੂੰ ਵੀ ਜਿਹੜਾ ਉਹ ਰੋਂਦਿਆ ਜਾ ਰਿਹਾ ਇਹ ਗੱਲਾਂ ਠੀਕ ਨਹੀਂ ਹੈ ਕੜੇ ਉਤਰਵਾਣੇ ਹਾਲਾਂਕਿ ਕੋਰਟ ਵੱਲੋਂ ਜਿਹੜਾ ਪਹਿਲਾਂ ਹੀ ਡਿਸੀਜਨ ਹੋ ਚੁੱਕਿਆ ਹੈ ਕਿ ਜਿਹੜੇ ਸਾਡੇ ਧਾਰਮਿਕ ਸਿੰਬਲ ਨੇ ਇਹ ਗਹਿਣੇ ਨਹੀਂ ਹੈ ਇਹ ਸਾਡੇ ਧਾਰਮਿਕ ਚੰਨ ਹੈ ਤੇ ਇਹਨਾਂ ਨੂੰ ਪਤਰਵਾਉਣਾ ਜਿਹੜਾ ਹੈ ਇਹ ਬਿਲਕੁਲ ਜਿਹੜਾ ਹੈ ਕੋਰਟ ਦੇ ਵੀ ਇੱਕ ਕਿਸਮ ਦੀ ਹੁਕਮ ਦੀ ਉਲੰਘਣਾ ਹੈ ਇਹ ਨਹੀਂ ਹੋਣਾ ਚਾਹੀਦਾ ਜਿਸ ਕਿਸੇ ਨੇ ਵੀ ਇਹ ਹਰਕਤ ਕੀਤੀ ਹੈ ਬਹੁਤ ਯਾਰ ਸਿੰਘ ਸਾਹਿਬ ਸਿੱਖ ਸਾਹਿਬ ਪੰਜਾਬ ਦਾ ਮਾਹੌਲ ਸਾਹਿਬ ਮੋਚੇ ਦਾ ਕੁਛ ਪਤਾ ਜੇ ਪੰਜਾਬ ਸਰਕਾਰ ਨੂੰ ਦੇਖ ਦਿੱਤਾ ਜੀ ਪੰਜਾਬ ਸਰਕਾਰ ਨੂੰ ਵੈਸੇ ਹੀ ਕਰਨਾ ਚਾਹੀਦਾ ਹੈ ਬਿਨਾਂ ਕੋਰਟ ਤੋਂ ਹੀ ਕਰਨਾ ਚਾਹੀਦਾ ਜੀ ਪੰਜਾਬ ਸਰਕਾਰ ਨੂੰ ਬਹੁਤ ਲੰਬੇ ਸਮੇਂ ਤੋਂ ਬੈਠੇ ਆ ਉਹ ਤੇ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ ਆਵਾਜ਼ ਸੁਣਨੀ ਚਾਹੀਦੀ ਹੈ ਪਰ ਪਤਾ ਨਹੀਂ ਕਿ ਉਹ ਸਰਕਾਰ ਸੁਣ ਨਹੀਂ ਰਹੀ ਹੈ ਬਹੁਤ ਮੰਦ ਭਾਗਾ ਵਰਤਾਰਾ ਇਸ ਵਾਰ ਵੀ ਵਿਸਾਖੀ ਵੀ ਮਨਾਇਆ ਦਿੱਤੀ ਜਾ ਰਹੀ ਸਿੱਖ ਪਰਿਵਾਰਾਂ ਨੂੰ ਜਿਹੜੇ ਦਮਦਮਾ ਸਾਹਿਬ ਜਾਣਾ ਕਰੁੰਦੇ ਸੀ ਉਹਨਾਂ ਨੂੰ ਵੀ ਰੋਕਿਆ ਗਿਆ ਤਖਸ਼ੀ ਦਮਦਮਾ ਸਾਹਿਬ ਦੇ ਸਥਾਨ ਦੇ ਉੱਤੇ ਵਿਸਾਖੀ ਦਾ ਜਿਹੜਾ ਖਾਲਸਾ ਸਾਜਨਾ ਦਿਵਸ ਦਾ ਜਿਹੜਾ ਪਰਪ ਹੈ ਵੱਡੇ ਪੱਧਰ ਤੇ ਉੱਤੇ ਮਨਾਇਆ ਜਾ ਰਹੀ ਹੈ ਜਿਹੜੀਆਂ ਗ੍ਰਿਫਤਾਰਾਂ ਗ੍ਰਿਫਤਾਰੀਆਂ ਹੋਈਆਂ ਉਹਨਾਂ ਦੀ ਅਸੀਂ ਨਿਕਿਸ਼ਦੀ ਕਰਦੇ ਹਾਂ ਤੇ ਨਾਲ ਹੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਖਾਲਸਾ ਸਾਜਨਾ ਦਿਵਸ ਮੌਕੇ ਦਤਕਸ਼ੀ ਦਮਦਮਾ ਸਾਹਿਬ ਦੀ ਧਰਤੀ ਤੇ ਵੱਧ ਤੋਂ ਵੱਧ ਗਿਣਤੀ ਚ ਸੰਗਤ ਪਹੁੰਚੇ ਬਿਲਕੁਲ ਪ੍ਰੇਮ ਚ ਨਹੀਂ ਹੈ ਠੀਕ ਹੈ ਜੀ ਥੈਂਕ ਯੂ ਤੁਹਾਡੇ ਵੱਲੋਂ ਤਪੀਲ ਕੀਤੀ ਗਈ ਹੈ ਪਰ ਜਿਨ੍ਹਾਂ ਨੂੰ ਜ਼ਬਰਦਸਤੀ ਅਜਰਬਾਦ ਕਰਿਤਾ ਜਾ ਰਿਹਾ ਹੈ ਇਹ ਮੰਦ ਭਾਗੀ ਗੱਲ ਹੈ ਪ੍ਰਤੱਖ ਨਹੀਂ ਦਮਦਮਾ ਸਾਹਿਬ ਤੇ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਵਾਖ ਲੋ ਉੱਤੇ ਕਰਦੇ ਹੋਰ ਤਾਂ ਕਰਦੇ ਇੱਥੇ ਕਰਦੇ ਠੀਕ ਹੈ ਕੀ ਕਰਦੇ ਹੋ ਯਾਰ ਸੁਭਾਅ ਨਹੀਂ ਸਮਝ ਲੱਗਦਾ ਜੀ ਕੀ ਕਹੋਗੇ ਜਿਸ ਤਰ੍ਹਾਂ ਦੇ ਨਾਲ ਪੁਲਿਸ ਵੱਲੋਂ ਇਹ ਨਿੰਦਨਜੋਕ ਕਾਰਵਾਈ ਕੀਤੀ ਗਈ ਹੈ ਇੱਕ ਔਰਤ ਤੇ 57 ਲਾ ਕੇ ਬਿਨਾਂ ਕਿਸੇ ਗੱਲ ਤੋਂ ਜਿਹੜਾ ਉਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਬਦਰ ਤਾਂ ਠੀਕ ਹੈ ਹਾਂਜੀ ਇਹ ਵੀ ਤੁਸੀਂ ਸਾਰੇ ਜਿਹੜੇ ਮੀਡੀਆ ਵਾਲੇ ਸਾਰੇ ਜਾਣਦੇ ਜੋ ਇਹ ਕਿੱਡਾ ਤੋਂ ਹੋਣਾ ਚਾਹ ਰਹੀ ਹੈ ਕਿ ਕੋਈ ਵੀ